ਹਾਂਜੀ ਦੋਸਤੋ, ਅਗਲਾ ਕਹਿੰਦਾ ਬੱਕਰੀਆਂ ਦਾ ਕੰਮ ਸੌਖਾ ਹੈ, ਘੰਟਾ ਤੜਕੇ ਤੇ ਘੰਟਾ ਸ਼ਾਮ ਨੂੰ, ਹਨਾ। ਮੈਂ ਕਹਿੰਦਾ ਮੇਰੇ ਨਾਲ ਕੋਈ ਡਿਬੇਟ ਕਰੇ ਜਿਹੜਾ ਘੰਟਾ ਕਹਿੰਦਾ, ਮੈਨੂੰ ਬਾਈ 1.5 ਘੰਟਾ ਹੋ ਗਿਆ ਲੱਗੇ ਨੂੰ, ਵੱਢੀ ਜਾਂਦਾ, ਬੁਰਾ ਹਾਲ। ਇੰਨੀ ਗਰਮੀ ਆ ਬਾਈ, ਸਾਹ ਨਹੀਂ ਆਉਂਦਾ ਇੱਥੇ। ਇੱਕ ਇਹ ਬਾਅਦ ਵਾਲਾ ਗਿਆ ਮਾਂ ਦਾ ਪੁੱਤ ਦੇਖ, ਤੇ ਮਗਰ ਦੇਖੋ ਕਿੱਡਾ ਸੋਹਣਾ ਫੁੱਟਿਆ। ਉਹੀ ਗੱਲ ਆ ਜੀ, ਇਹਦਾ ਵਿੱਚ ਛੱਡ ਕੇ ਛੱਡਤੀਆਂ ਬੱਕਰੀਆਂ ਤੇ ਇੱਕ ਦਿਨ ਚ ਖਤਮ ਕਰ ਦੇਣਗੀਆਂ। ਐਸ ਲੋਟ ਬਾਈ ਇਹਨੂੰ 6 ਮਹੀਨੇ ਵਰਤਾਂਗੇ ਆਪਾਂ, ਜੇ ਉਹਨਾਂ ਵੱਢਣ ਲੱਗਿਆ ਨਾ। ਆਹ ਜਿਹੜਾ ਢੇਰੀਆਂ ਪਾਈਆਂ ਪਈਆਂ ਚੱਕ ਚੱਕ ਕੇ ਕੁਤਰ ਕੇ ਬਾਈ ਮਾਰਾਂਗੇ ਮੂਹਰੇ, ਖੁਰਲੀਆਂ ਭਰ ਦਿਆਂਗੇ। ਵੀ ਮੈਂ ਸਾਲ ਭਰ ਦੀ ਗੱਲ ਇਹ ਕਰਦਾ ਵੀ ਸਾਲ ਭਰ ਮੰਨ ਲਾ ਇਹਨੂੰ ਵਰਤਾਂਗੇ, ਉਹ ਕਿਵੇਂ ਵਰਤਾਂਗੇ? ਹੁਣ ਬਾਈ ਇਹ ਮਗਰ ਫੁੱਟਿਆ ਆ, ਵੜ ਵੜ ਪਾਈ ਜਾਂਦੇ ਆ, ਜਿਹੜਾ ਪੱਕ ਗਿਆ, ਫਲੀ ਚੱਕ ਗਿਆ, ਫਲੀਆਂ ਲੱਗ ਗਈਆਂ, ਪਕਾਵਾਂਗੇ ਆਪਾਂ ਬਾਈ ਇਹਨੂੰ। ਤੁਹਾਨੂੰ ਮੈਂ ਦਿਖਾਊਂਗਾ ਪੱਕਿਆ ਹੋਇਆ ਵੀ। ਆਹ ਦੇਖੋ ਫਲੀਆਂ ਲੱਗ ਗਈਆਂ ਜਦੋਂ ਬਾਈ, ਹਨਾ, ਤੇ ਉਦੋਂ ਆਪਾਂ ਕੀ ਕਰਨਾ? ਉਦੋਂ ਆਪਾਂ ਇਹਨੂੰ ਫਲੀਆਂ ਨਾਲੇ ਤਾਂ ਬੀ ਬਣਾ ਲਾਂਗੇ, ਨਾਲੇ ਬੰਨ੍ਹ ਕੇ ਪੂਲੀਆਂ ਨਾ ਛੋਟੀਆਂ ਛੋਟੀਆਂ ਢੇਰੀਆਂ ਮੰਨ ਲਾ ਪਾ ਕੇ ਤੇ ਇਹਨੂੰ ਆਪਾਂ ਸਾਂਭ ਕੇ ਰੱਖਾਂਗੇ। ਸਿਆਲ ਦੇ ਵਿੱਚ ਸੁੱਕ ਗਿਆ ਜਮਾਂ ਬਾਈ, ਉਦੋਂ ਬੱਕਰੀਆਂ ਸੁੱਕੇ ਦੇ ਬੜੇ ਪੜਾਕੇ ਪਾਉਂਦੀਆਂ ਨੇ, ਬਹੁਤ ਜ਼ਿਆਦਾ ਖਾਂਦੀਆਂ ਸੁੱਕਾ ਬਾਈ, ਇਕੱਲੇ ਡੰਡੇ ਛੱਡਦੀਆਂ ਨੇ ਸਾਰੀਆਂ। ਆਹ ਪੱਤੀਆਂ ਪੁੱਤੀਆਂ ਦੀਆਂ, ਜਿਵੇਂ ਆਹ ਪੱਤੀਆਂ ਨੇ, ਆਹ ਡੰਡੇ ਸਭ ਖਾ ਜਾਣਗੀਆਂ ਤੇ ਫਲੀਆਂ ਬਾਈ ਦਾਣਾ ਹੀ ਬਣ ਜੂਗਾ। ਬਹੁਤ ਤਗੜੀ ਚੀਜ਼ ਆ ਬਾਈ। ਤੇ ਵਿੱਚ ਛੱਡਣ ਦਾ ਲਾਲਚ ਨਾ ਕਰਿਆ ਕਰੋ ਭਰਾਵੋ, ਮੈਂ ਤੁਹਾਨੂੰ ਇਹ ਕਹਿਣਾ ਵੀ ਵਿੱਚ ਛੱਡ ਕੇ ਤਾਂ ਪੱਲੇ ਆਪਣੇ ਕੁਛ ਨਹੀਂ ਪੈਂਦਾ। ਜੇ ਤੁਸੀਂ ਲਾਲਚ ਕਰ ਲੈਂਦੇ ਹੋ ਵਿੱਚ ਛੱਡਣ ਦਾ, ਵਿੱਚ ਛੱਡ ਕੇ ਪੱਲੇ ਕੁਛ ਨਹੀਂ ਪੈਂਦਾ। ਤੇ ਤੁਸੀਂ ਮੇਰਾ ਵੀਰ ਆਪਦਾ ਐਂ ਵੱਢ ਕੇ ਨਾ ਪਾ ਲਿਆ ਕਰੋ। ਆਹ ਦੇਖੋ ਐਡਾ ਐਡਾ ਹੋ ਰਿਹਾ, ਮੈਂ ਤਾਂ ਇੰਨਾ ਇੰਨਾ ਵੱਢਦਾ ਬਾਈ, ਇੰਨਾ ਇੰਨਾ ਛੱਡੀ ਨਾ, ਇੰਨਾ ਇੰਨਾ ਵੱਢ ਕੇ ਨਾ ਤੇ ਕੁਤਰ ਕੇ ਪਾਊਂਗਾ ਬਾਈ, ਨਜ਼ਾਰੇ ਨਾਲ ਪਸ਼ੂ ਐਂ ਡੱਕ ਲੈਂਦੇ ਆ ਫੁੱਲ। ਤੇ ਮਗਰ ਇਹ ਸਾਰਾ ਵਧੀਆ ਫੋਟ ਕਰਦਾ ਆਉਂਦਾ ਬਾਈ, ਆਹ ਫੋਟ ਚੱਕ ਰੱਖੀ ਨੇ ਦੁਬਾਰੇ, ਆਹ ਦੇਖੋ ਮਗਰ ਫੋਟ ਚੱਕ ਰੱਖੀ ਆ, ਫੁੱਟਦਾ ਆਉਂਦਾ, ਮੁੱਕਦਾ ਹੀ ਨਹੀਂ ਬਾਈ ਯਾਰ, ਭਲਾ 100 ਬੱਕਰੀ ਹੋਵੇ, ਅੱਧਾ ਕਿੱਲਾ 5 ਕਨਾਲਾਂ ਨੇ ਬਾਈ, 100 ਬੱਕਰੀ ਨੂੰ ਮੁੱਕਦਾ ਨਹੀਂ। ਤੇ ਮੈਥੋਂ ਵੱਢਿਆ ਨਹੀਂ ਗਿਆ ਯਾਰ, ਆਹ ਕਿੰਨਾ ਖੜਾ ਗਾ ਪਹਿਲੀ ਵਾਰ ਦਾ। ਤੇ ਮਗਰ ਬਾਈ ਇੰਨਾ ਸੋਹਣਾ ਫੁੱਟਿਆ ਨਾ ਸਾਰਾ A to Z ਪੂਰਾ ਘੈਂਟ ਫੁੱਟਿਆ, ਚੀਜ਼ ਬਹੁਤ ਤਗੜੀ ਆ। ਇਹ ਦਾਣੇ ਦਾ ਕੰਮ ਵੀ ਕਰਦਾ ਬਾਈ ਬੱਕਰੀਆਂ ਨੂੰ। ਤੇ ਮੈਂ ਦੇਖ ਲਓ ਦੋ ਟਾਈਮ ਇਹੀ ਪਾਉਨਾ ਗਾ, ਮਾੜੀ ਮੋਟੀ ਵਿੱਚ ਜਵਾਰ ਜਮੂਰ ਦੇ ਬਾਜਰਾ ਲੈਣਾ ਦੇਣਾ ਕੁਤਰ ਲੈਣਾ ਤੇ ਘੰਟਾ ਬਾਹਰ ਲੈ ਜਾਂਦਾ। ਮੈਂ ਕਹਿੰਦਾ ਇੰਨਾ ਨਜ਼ਾਰਾ ਬਾਈ ਯਾਰ, ਨਜ਼ਾਰਾ ਹੀ ਆ ਗਿਆ ਯਾਰ, ਕੋਈ ਦਾਣਾ ਕੁਛ ਨਹੀਂ ਪਾਉਂਦਾ, ਇਹੀ ਚੀਜ਼ਾਂ ਚੱਲਦੀਆਂ ਨੇ। ਤੇ ਬਾਹਰ ਆਦਾ ਸੁੱਕਾ ਗਿੱਲਾ ਖਾ ਆਉਂਦੀਆਂ ਨੇ ਬੱਕਰੀਆਂ, ਮੈਂ ਕਹਿੰਦਾ ਫੁੱਲ ਨਜ਼ਾਰੇ ਲੈਂਦੀਆਂ ਬਾਈ। ਤੇ ਗੱਲ ਕਰ ਵੀ ਇਹ ਗੱਲ ਗਲਤ ਆ, ਘੰਟਾ ਤੜਕੇ ਘੰਟਾ ਆਥਣ ਵਾਲੀ, ਮੈਨੂੰ 1.5 ਘੰਟਾ ਤਾਂ ਵੱਢੀ ਜਾਂਦੇ ਨੂੰ ਹੋ ਗਿਆ, ਹਜੇ ਪੰਡ ਹੋਰ ਵੱਢਣੀ ਆ ਬਾਈ। ਵੱਢਣਾ ਕਿਹੜਾ ਸੌਖਾ ਇਹ, ਬੁਰਾ ਹਾਲ ਹੋ ਰਿਹਾ ਗਰਮੀ ਨਾਲ ਬਾਈ, ਨੁਚੜੋ ਨੁਚੜੀ ਲੈਣਾ ਦੇਣਾ, ਹਵਾ ਹੀ ਨਹੀਂ ਲੱਗਦੀ ਬਾਈ ਇੱਥੇ, ਜਮਾਂ ਸਾਹ ਹੀ ਨਹੀਂ ਆਉਂਦਾ ਯਾਰ। ਐਡੇ ਐਡੇ 'ਚ ਵੱਢਣਾ ਸੌਖਾ, ਡੰਡੇ ਵੱਜਦੇ ਆ, ਬੁਰਾ ਹਾਲ ਆ। ਢੇਰੀਆਂ ਪਾਈ ਜਾਂਦਾ ਬਾਈ, ਮੁੜ ਕੇ ਢੇਰੀਆਂ ਚੱਕ ਚੱਕ ਕੇ ਪੰਡਾਂ 'ਚ ਪਾ ਕੇ ਉਹ ਉੱਥੇ ਲੈ ਕੇ ਜਾਊਂ। ਤੇ ਅੱਗੇ ਤੁਹਾਨੂੰ ਦੱਸਦੇ ਆ ਹੌਲੀ ਹੌਲੀ ਕੀ ਬਣਦਾ। ਲਓ ਜੀ, ਨੀਰਾ ਚਾਰਾ ਪਾ ਕੇ ਆਪਾਂ ਹੁਣ ਲਾਤੀ ਬਾੜਾ ਪੱਟਣ ਤੇ ਝੁੱਟੀ। ਗਿੱਠ ਗਿੱਠ ਮਿੱਟੀ ਪੱਟਣੀ ਆ ਬਾਈ ਵਿੱਚੋਂ ਇਹਦੇ ਬੱਕਰੀਆਂ ਵਾਲੇ ਚੋਂ ਆਪਾਂ।
ਗਿੱਠ ਗਿੱਠ ਮਿੱਟੀ ਐਂ ਪੱਟਣੀ ਆ ਬਾਈ ਇਹ। ਆਪਾਂ ਸਿਆਲ 'ਚ ਨਾ ਮਿੱਟੀ ਸਿੱਟਦੇ ਰਹੇ, ਗਿੱਲਾ ਹੁੰਦਾ ਸੀ, ਸੁੱਕਾ ਕਰਦੇ ਰਹੇ, ਮਿੱਟੀ ਸਿੱਟਦੇ ਰਹੇ। ਮੀਂਗਣਾਂ ਹੁੰਝੀਆਂ, ਕਦੇ ਹੁੰਝੀਆਂ ਨਾ, ਕਦੇ ਵਿੱਚ ਹੀ ਜਮਾ ਦੇਣੀਆਂ ਬੱਕਰੀਆਂ ਨੇ, ਹਨਾ। ਮੂਤ ਪਿਸ਼ਾਬ ਕਰਕੇ ਆਹ ਦੇਖੋ ਰੇਹ ਬਣੀ ਪਈ ਆ ਗਿੱਠ ਗਿੱਠ ਬਾਈ ਪੂਰੀ। ਨਾਲੇ ਮੀਂਗਣਾਂ ਬਹੁਤ ਸੰਭਰੀਆਂ, ਸਫਾਈ ਹੁੰਦੀ ਸੀ ਨੇ ਸਿਆਲ 'ਚ, ਇਹ ਗੱਲ ਨਹੀਂ, ਮਿੱਟੀ ਸਿੱਟ ਦਿੰਦੇ ਸੀ ਬਸ ਸੰਭਰ ਕੇ, ਗਿੱਲਾ ਹੁੰਦਾ ਸੀ ਥਾਂ। ਤੇ ਟਿੱਬਾ ਵੱਜ ਗਿਆ ਬਾਈ, ਖੁਰਲੀਆਂ ਵੀ ਨੀਵੀਆਂ ਹੋ ਗਈਆਂ ਬੱਕਰੀਆਂ ਦੇ ਹਿਸਾਬ ਨਾਲ। ਤੇ ਇਹ ਹੁਣ ਆਪਾਂ ਪੱਟਾਂਗੇ ਝੁੱਟੀ, 2 ਦਿਨਾਂ 'ਚ ਬਾਈ ਸਿਰੇ ਮਾਰਾਂਗੇ। ਟਰਾਲੀ ਖਿਲਾਰ ਲਈ ਕਹਿ ਕੇ ਆਪਾਂ ਬਾਈ ਚਾਚੇ ਨੂੰ ਵੀ ਟਰਾਲੀ ਖਿਲਾਰ ਦੇ, ਵਿਹਲੀ ਹੈ ਤਾਂ। ਇਹਦੇ ਮੇਲ ਕਰਨਾ, ਬਾਹਰਲੇ ਦੇ ਮੇਲ ਖਾਣਾ, ਉੱਚਾ ਵਾਲਾ ਬਾਹਰਲੇ ਨੂੰ, ਇਹ ਨੀਵਾਂ, ਇਹ ਉੱਚਾ, ਸਾਰਾ ਪੱਟਣਾ ਬਾਈ ਇਹ। ਹੁਣ ਇਹ ਤੈਨੂੰ ਮੈਂ ਤੁਹਾਨੂੰ ਦੱਸਦਾ ਵੀ ਜੇ ਆਪਾਂ ਇਹ ਨਾ ਪੱਟਿਆ ਤਾਂ ਕੀ ਹੋ ਸਕਦਾ, ਕੀ ਨੁਕਸਾਨ ਹੈ, ਕੀ ਫਾਇਦੇ ਆ ਬਾੜਾ ਪੱਟਣ ਦੇ। ਹੁਣ ਬਾੜਾ ਮੈਂ ਪੱਟਿਆ ਨਹੀਂ ਬਾਈ ਯਾਰ, ਮੈਂ ਤਾਂ ਮਿੱਟੀ ਸਿੱਟੀ ਗਈ, ਹਨਾ, ਮਿੱਟੀ ਕੱਢੀ ਹੈ ਨਾ। ਹੁਣ ਅੰਦਰ ਬੱਕਰੀਆਂ ਜਦੋਂ ਖੜ੍ਹ ਜਾਂਦੀਆਂ, ਸਾਰੀਆਂ ਬਹਿ ਜਾਂਦੀਆਂ, ਅੱਖਾਂ ਮੱਚਦੀਆਂ ਬਾਈ। ਅੱਖਾਂ ਮੱਚਣ ਦਾ ਕਾਰਨ ਇੱਥੇ ਨਾ ਅਮੋਨੀਅਮ ਜਿਹੜੀ ਕਹਿੰਦੇ ਗੈਸ ਮੀਂਗਣਾ ਦੇ ਪਿਸ਼ਾਬ ਤੋਂ ਉਹ ਬਣਦੀ ਹੈ ਬਾਈ, ਉਹਦੇ ਨਾਲ ਅੱਖਾਂ ਮੱਚਣਗੀਆਂ, ਅੱਖਾਂ ਮੱਚਣਗੀਆਂ, ਜਾਨਵਰਾਂ ਨੂੰ ਵੀ ਉਹਦਾ ਬਹੁਤ ਨੁਕਸਾਨ ਆ ਉਹ ਚੀਜ਼ ਦਾ। ਜਿਹੜੀ ਚੀਜ਼ ਮੰਨ ਲਾ ਅੱਖਾਂ ਮਚਾਉਂਦੀ ਆ, ਆਪਣੀ ਅੱਖਾਂ ਮਚਾਉਂਦੀ ਹੈ ਜਿਹੜੀ ਚੀਜ਼, ਜਾਨਵਰਾਂ ਨੂੰ ਬਹੁਤ ਨੁਕਸਾਨ ਹੈ। ਕਿੰਨੇ ਹੀ ਦਾਣਾ ਪਾਈ ਜਾਏ, ਉਹ ਜਾਨਵਰ ਬਹਾਲ ਨਹੀਂ ਹੋਣਗੇ ਜੇ ਆਪਣੇ ਬਾੜੇ ਦੇ ਵਿੱਚ ਉਹ ਗੈਸ ਬਣਦੀ ਹੈ ਤਾਂ। ਇਹਦਾ ਹੱਲ ਆਪਾਂ ਨੂੰ ਕਰਨਾ ਪਊਗਾ ਬਾਈ। ਇਹ ਅੱਜ ਕੱਲ੍ਹ ਗਿੱਠ ਗਿੱਠ ਪੱਟ ਦਿਆ ਕਰੋ, ਪੱਟ ਕੇ ਬਾੜਾ ਕਲੀ ਪਾਤੀ ਹੈ ਨਾ, ਮੁੜ ਕੇ ਇਹ ਚਿੱਕੜ ਚੱਪਾ ਕਰਨਗੀਆਂ, ਦੋ ਬੱਠਲ ਬੰਦਾ ਸਿੱਟ ਦਿੰਦਾ। ਹੁਣ ਜਦੋਂ ਹੁਣ ਟਿੱਬਾ ਦਾ ਵੱਜਿਆ ਪਿਆ ਬਈ, ਹੁਣ ਗਿੱਲਾ ਕਰ ਲਿਆ, ਮਿੱਟੀ ਹੋਰ ਕਿੱਥੋਂ ਸਿੱਟ ਦਿਆਂਗੇ, ਤਾਂ ਫਿਰ ਜਮਾਂ ਖੁਰਲੀਆਂ ਲੁਕ ਜਾਣਗੀਆਂ ਕਿ ਨਹੀਂ। ਜੇ ਇਸ ਬਹਾਨੇ ਨਾਲੇ ਬਾੜਾ ਪੱਟਿਆ ਜਾਊਗਾ ਬਈ, ਵਧੀਆ ਹੈ ਨਾ, ਸਾਰਾ ਕੁਛ A to Z ਕੰਮ ਵਧੀਆ ਹੋ ਜੂ ਸਾਰਾ। ਵੀ ਸਾਰਾ ਕੰਮ ਵਧੀਆ ਹੋ ਜੂ। ਇੰਨਾ ਇੰਨਾ ਬਾੜਾ ਪੱਟਣਾ ਪਊਗਾ ਲਾਜ਼ਮੀ ਹੀ, ਗਿੱਠ ਗਿੱਠ ਮਿੱਟੀ ਹੈ, ਰੇਹ ਬਣੀ ਪਈ ਹੈ, ਟਰਾਲੀ 'ਚ ਪਾਵਾਂਗੇ ਭਰਾਵੋ। ਜੇ ਕਿਸੇ ਦੇ ਬਾੜਾ ਪੱਟਣ ਵਾਲਾ ਮੇਰੇ ਵੀਰੋ, ਅੰਦਰ ਬਾੜੇ 'ਚ ਵੜਦੇ ਅੱਖਾਂ ਮੱਚਦੀਆਂ। ਮੈਂ 5, 7, 10 ਬੱਕਰੀਆਂ ਦੀ ਇਹ ਗੱਲ ਨਹੀਂ ਕਰਦਾ ਬਾਈ, ਪੰਜ ਚਾਰ ਬੱਕਰੀਆਂ ਨਾਲ ਆਹ ਹਾਲ ਨਹੀਂ ਹੁੰਦਾ ਜਿਹੜਾ ਹੁਣ ਮੈਨੂੰ ਬਾੜਾ ਪੱਟਣ ਦੀ ਮੁਸੀਬਤ ਆ ਰਹੀ ਹੈ ਨਾ। ਪੰਜ ਚਾਰ ਬੱਕਰੀਆਂ ਨਾਲ ਨਹੀਂ ਹੁੰਦਾ, ਮੈਂ ਗੱਲ ਕਰਦਾ ਹੁੰਦਾ 25, 30, 35, 40, 50 ਪਲੱਸ ਬੱਕਰੀਆਂ ਦੇ ਫਾਰਮ ਦੀ ਗੱਲ ਕਰਦਾ ਹੁੰਦਾ। ਇੰਨੀਆਂ ਬੱਕਰੀਆਂ ਵੀ ਕਿਵੇਂ ਸਾਂਭਣਗੀਆਂ? ਪੰਜ ਚਾਰ ਬੱਕਰੀਆਂ, 10, 5, 7, 10 ਬੱਕਰੀਆਂ ਦਾ ਬੰਦਾ ਤੁਰਿਆ ਜਾਂਦਾ ਸਾਂਭ ਸਕਦਾ, ਆਪਾਂ ਉਹ ਚੀਜ਼ ਸਾਂਭ ਨਹੀਂ ਸਕਦੇ ਬਾਈ। ਹੁਣ ਅਗਲਾ ਕਹਿੰਦਾ ਘੰਟਾ ਤੜਕੇ ਘੰਟਾ ਆਥਣੇ, ਉਹ ਗੱਲ ਨੇ ਮਰਵਾ ਤੇ ਸਾਰੇ ਬਹੁਤ ਮੁੰਡੇ ਨੌਜਵਾਨ ਫਸ ਗਏ ਵੀ ਘੰਟਾ ਤੜਕੇ ਘੰਟਾ ਆਥਣੇ ਬਾਈ। ਘੰਟਾ ਘੁੰਟਾ ਕੋਈ ਨਹੀਂ ਭਰਾਵਾ, ਸਾਰਾ ਦਿਨ ਟੱਪ ਗਿਆ। ਅੱਜ ਮੇਰਾ ਜਿਉਂ ਤੜਕੇ ਤੋਂ ਲੱਗਿਆ ਬਾਈ, ਜਿਉਂ ਤੜਕੇ ਤੋਂ ਲੱਗਿਆ ਬੱਚੇ ਚੰਘਾ, ਇਹਨਾਂ ਨੂੰ ਬੱਚੇ ਚੁੰਘਾ ਕੇ, ਪਾਣੀ ਧਰ ਕੇ, ਫਿਰ ਹਰਾ ਵੱਢਿਆ ਬਾਈ। 2 ਘੰਟੇ ਵੱਢਣ ਤੇ ਲੱਗ ਗਏ, ਫਿਰ ਕੁਤਰਿਆ, ਫਿਰ ਪਾਇਆ। 12, 12:30 ਹੋ ਗਏ ਬਾਈ ਪਾਉਂਦੇ ਕਰਦੇ ਨੂੰ। ਯੰਤਰ ਹੁਣ ਐਡਾ ਐਡਾ ਹੋ ਰਿਹਾ ਬਾਈ, ਵੱਢ ਕੇ ਲਿਆਉਣਾ ਪੈਂਦਾ ਯੰਤਰ। ਹੁਣ ਤੁਹਾਨੂੰ ਦਿਖਾਈ ਦਿੱਤਾ ਯੰਤਰ ਨੇ ਗੱਲ ਕਰ ਦੇ ਛੱਡਿਆ ਨਜ਼ਾਰੇ ਬਾਈ। ਮੈਂ ਕਹਿੰਦਾ ਬੱਕਰੀਆਂ ਦਾਣਾ ਵੀ ਨਹੀਂ, ਮੈਂ ਕਹਿੰਦਾ ਰੀਸ ਹੀ ਨਹੀਂ ਯਾਰ, ਜੇ ਯੰਤਰ ਮਿਲਦਾ ਰਹੇ, ਕੁਤਰ ਕੇ ਪੈਂਦਾ ਰਹੇ। ਜੇ ਸਾਬਤਾ ਪਾਉਣੇ ਤਾਂ ਖਰਾਬ ਬਾਹਲਾ ਕਰਦੀਆਂ, ਕੁਤਰ ਕੇ ਪਾ ਦੇ ਯੰਤਰ ਬਾਈ, ਨਜ਼ਾਰੇ ਹੀ ਦੇ ਤੇ। ਉਹ ਵੱਢਣ 'ਤੇ ਟਾਈਮ ਲੱਗਦਾ ਬਾਈ, ਕੁਤਰ ਕੇ ਪਾਉਣਾ ਹੈ ਨਾ। ਹੁਣ ਫੇਰ ਤਿਆਰੀ ਹੈ। ਤੇ ਦੱਸੋ ਘੰਟਾ ਕਿਹੜੇ ਹਿਸਾਬ ਨਾਲ ਕੰਮ ਕਰੂਗਾ ਬੰਦਾ? ਘੰਟੇ ਘੁੰਟੇ ਦਾ ਕੰਮ ਨਹੀਂ। 20-25 ਬੱਕਰੀਆਂ ਦੀ ਗੱਲ ਕਰਦਾ ਹੁੰਦਾ ਬਾਈ ਮੈਂ, ਪੰਜ ਚਾਰ ਬੱਕਰੀਆਂ ਦੀ ਗੱਲ ਨਹੀਂ ਕਰਦਾ। ਪੰਜ ਚਾਰ ਬੱਕਰੀਆਂ ਤਾਂ ਸਮਝ ਜਾਂਦੀਆਂ ਹੁੰਦੀਆਂ ਨੇ, ਜਿਹੜੀਆਂ ਜ਼ਿਆਦਾ ਬੱਕਰੀਆਂ ਨੇ ਉਹਨਾਂ ਦੀ ਗੱਲ ਕਰਦਾ ਹੁੰਦਾ ਮੈਂ। ਤੇ ਹੁਣ ਤੁਸੀਂ ਆਪ ਦਾ ਧਿਆਨ ਦੇ ਲਓ ਭਰਾਵੋ, ਬਾੜੇ ਬੂੜੇ ਪੱਟ ਕੇ ਰੱਖਿਆ ਕਰੋ। ਜਿਹੜੀਆਂ ਅੱਖਾਂ ਮੱਚਦੀਆਂ ਆਪਦੇ ਬਾੜੇ ਦੇ ਵਿੱਚ ਅੰਦਰ ਵੜਨ ਸਾਰ, ਉਹ ਆ ਬਾੜਾ ਜ਼ਰੂਰ ਪੱਟੋ ਭਰਾਵੋ ਆਪਦਾ। ਗੈਸ ਬਣਦੀ ਹੈ, ਇਹਦਾ ਕੋਈ ਹੱਲ ਕਰੋ। ਇਹਦਾ ਕੋਈ ਹੱਲ ਕਰੋ, ਗੈਸ ਬਣਦੀ ਹੈ ਜਿਹੜੀ ਬਈ। ਚਲੋ ਅੰਦਰ ਚਲ ਚੱਲ। ਹੇ ਟੇ ਟੇ। ਮੇਮਣੇ ਜਿਹੇ ਬੜਾ ਤੰਗ ਕਰਦੇ ਆ। ਤੇ ਇਹ ਭਰਾਵਾ ਆਪਦਾ ਧਿਆਨ ਰੱਖੋ, ਜਿਹੜੇ ਨਾਈਟ੍ਰੋਜਨ ਗੈਸ ਬਣਦੀ ਹੈ ਆ ਤੇਰਾ, ਉਹ ਭਰਾਵਾ ਆਪਦਾ ਪੱਟ ਕੇ ਬਾੜੇ ਨੂੰ ਕਲੀ ਕੁਲੀ ਪਾ ਕੇ ਰੱਖੋ। ਹੁਣ ਮੈਂ ਅੱਜ ਲੱਗਿਆ, ਕੱਲ੍ਹ 2 ਦਿਨਾਂ 'ਚ ਬਾਈ ਦੇ ਲਵੇ ਲਾ ਦਾਂਗੇ। ਇਕੱਲਾ ਬੰਦਾ ਤੁਹਾਨੂੰ ਪਤਾ ਕੀ ਕੀ ਕਰੇ ਹੈ ਨਾ, ਨੀਰਾ ਚਾਰਾ ਹੀ ਪਾਉਣਾ ਪੈਂਦਾ, ਪਸ਼ੂ ਵੀ ਸਾਂਭਣੇ ਆ ਬੱਕਰੀਆਂ ਨੂੰ। ਹੁਣ ਦੁਬਾਰੇ ਫੇਰ ਟਾਈਮ ਹੋ ਰਿਹਾ, ਚਾਰ ਬੱਠਲ ਸਿੱਟੇ ਪੱਟ ਕੇ ਕਰਾਵਾਂ, ਟਰਾਇਲ ਲਾ ਕੇ ਤਾਂ ਵੇਖੀਏ। ਹੁਣ ਤੜਕੇ ਝੁੱਟ ਲਾ ਦਾਂਗੇ ਬਈ ਤਕੜਾ ਇਹ 'ਤੇ। ਟਾਈਮ ਨਾਲ ਨਾ ਹਰਾ ਚਾਰਾ ਬੱਕਰੀਆਂ ਨੂੰ ਵੱਢ ਕੇ ਪਾਤਾ ਬਾਈ, ਜਦੋਂ ਉਹ ਕਹੀ ਤੇ ਚੜ੍ਹੇਗਾ। ਹੇ ਟਾਈਮ ਨਾਲ ਵੱਢ ਕੇ ਪਾ ਕੇ ਤੇ ਬਈ ਆਪਦਾ ਝੁੱਟੀ ਲਾ ਦਾਂਗੇ ਤਕੜੀ ਬਈ। ਨਾ ਵਾਲਾ ਅੱਧਾ ਤਾਂ ਪੱਟਾਂਗੇ ਇਕੱਲੇ, ਇਕੱਲਾ ਬੰਦਾ ਬਈ ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਦਾ, ਕੰਮ ਦਾ ਟਾਈਮ ਆ ਬਈ, ਸੀਜ਼ਨ ਦਾ ਬੰਦਾ ਨਹੀਂ ਮਿਲਦਾ ਹੈ ਨਾ, ਇਕੱਲੇ ਨੂੰ ਪੰਗਾ ਲੈਣਾ ਪੈ ਗਿਆ। ਤੇ ਬਾਈ ਆਪਦੇ ਪਸ਼ੂਆਂ ਦੀ ਰੱਖੋ ਗੌਰ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਲੈ ਕੇ ਬੱਕਰੀ ਪਾਲਣ ਧੰਦੇ ਦੇ ਵਿੱਚ ਦੱਸਾਂਗੇ ਵਧੀਆ ਵਧੀਆ, ਸਾਰਾ A to Z ਆਪਾਂ ਉਹ ਕਰਾਂਗੇ ਬਾਈ। ਬੱਕਰੀਆਂ ਦੇ ਧੰਦੇ ਬਾਰੇ ਤੁਹਾਨੂੰ A to Z ਦੱਸਾਂਗੇ, ਘਰੇ ਬੈਠੇ ਸਿੱਖ ਸਕਦੇ ਹੋ। ਮੰਨ ਲਾ ਵੀ ਜਿਵੇਂ ਅਸੀਂ ਸਿੱਖੇ ਹਾਂ ਭਰਾਵੋ, ਅਸੀਂ ਟ੍ਰੇਨਿੰਗਾਂ ਨਹੀਂ ਕੀਤੀਆਂ, ਅਸੀਂ ਐਂ ਸਿੱਖੇ ਹਾਂ। ਤੇ ਜੇ ਨਵਾਂ ਕੋਈ ਬੰਦਾ ਬੱਕਰੀ ਪਾਲਣ ਦਾ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਤਾਂ ਬਾਈ ਆਪਦਾ ਸਿੱਖ ਕੇ ਮਾੜਾ ਜਿਹਾ ਟ੍ਰੇਨਿੰਗ ਟੱਪਾ ਲੈ ਕੇ ਪੰਗਾ ਲਿਓ, ਤੇ ਨਹੀਂ ਤਾਂ ਅਸਲ ਪੰਗਾ ਲਿਓ ਹੀ ਨਾ ਭਰਾਵੋ। ਬਹੁਤ ਔਖਾ ਕੰਮ ਹੈ, ਕੋਈ ਸੌਖਾ ਜਿਹਾ ਕੰਮ ਨਹੀਂ ਹੈ ਨਾ। ਅਗਲਾ ਕਹਿੰਦਾ ਸੌਖਾ ਹੀ ਕੰਮ ਹੈ, ਸੌਖਾ ਨਹੀਂ ਬਾਈ। ਸਾਰਾ ਦਿਨ ਕਚੋ ਘਾਣ ਬਾਈ, ਗਰਮੀ ਇੰਨੀ ਆ, ਵੜ ਵੜ ਲਿਆਉਣਾ ਪੈਂਦਾ। ਹੁਣ ਬਾਹਰ ਬਾਈ ਖਾਣ ਨੂੰ ਹੈ ਨਹੀਂ ਕੁਛ, ਇੱਕ ਪਾਸਾ ਤਾਂ ਫਿਰ ਕਰਨਾ ਹੀ ਪਊਗਾ। ਜੇ ਤਾਂ ਬਾਹਰ ਖਾਣ ਨੂੰ ਹੋਵੇ ਫਿਰ ਤਾਂ ਗੱਲ ਅੱਗ ਵੱਖਰੀ ਹੈ। ਹੁਣ ਬਾਹਰ ਹੈ ਨਹੀਂ, ਬੀਜ ਰੱਖਿਆ ਵਾਧੂ, ਹੁਣ ਉਹ ਵੱਢਾਂਗੇ ਤਾਂ ਫੇਰ ਹੀ ਬਾਈ ਨੇਪਰੇ ਚੜੂਗਾ ਉਹ, ਫਿਰ ਨਹੀਂ ਖਰਾਬ ਹੋਊਗਾ, ਵੇਸਟ ਹੋਊਗਾ। ਇਸ ਕਰਕੇ ਬਾਈ ਬੱਕਰੀਆਂ ਘਰੇ ਸਾਂਭਣੀਆਂ ਬਾਈ, ਸਾਰਾ ਦਿਨ ਹੀ ਲੱਗ ਜਾਂਦਾ ਯਾਰ, 1 ਮਿੰਟ ਦਾ ਟਾਈਮ ਨਹੀਂ ਬਾਈ ਯਾਰ, ਹੈ ਨਾ। ਤੇ ਚਲੋ ਬਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।